ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਸਾਂਸਦ ਰਾਹੁਲ ਗਾਂਧੀ ਤੇ ਤੰਜ ਕੱਸਦਿਆਂ ਕਿਹਾ ਕਿ ਇਹੋ ਜਿਹੇ ਨੇਤਾ ਦੇਸ਼ ਨੂੰ ਬਦਨਾਮ ਕਰ ਰਹੇ ਹਨ।
ਰਾਹੁਲ ਗਾਂਧੀ ਜੀ ਵਰਗੇ ਨੇਤਾ ਵਿਦੇਸ਼ ਦੀ ਧਰਤੀ ਤੇ ਬੈਠ ਕੇ ਦੇਸ਼ ਦੀ ਲੋਕਤੰਤਰ, ਦੇਸ਼ ਦੀਆਂ ਸੰਸਥਾਵਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ। ਮੈਂ ਪੁੱਛਣਾ ਚਾਹੁੰਦਾ ਰਾਹੁਲ ਗਾਂਧੀ ਜੀ, ਮਹਾਰਾਸ਼ਟਰ ਦਾ ਤੁਸੀਂ ਉਦਾਹਰਨ ਲਿੱਤਾ, ਮਹਾਰਾਸ਼ਟਰ ਦੇ ਅਠਾਨਵੇਂ ਹਜ਼ਾਰ ਇੱਕ ਸੌ ਚੌਦਾਂ ਬੂਥਾਂ ਤੇ ਬੈਠੇ ਕਾਂਗਰਸ ਦੇ ਬੂਥ ਇੰਚਾਰਜਾਂ ਨੇ, ਇੰਡੀ ਗਠਬੰਧਨ ਦੇ ਬੂਥ ਇੰਚਾਰਜਾਂ ਨੇ ਕੋਈ ਇਤਰਾਜ਼ ਦਿੱਤਾ ਸੀ ਕਿ ਇੱਥੇ ਧਾਂਦਲੀ ਹੋ ਰਹੀ? ਕਿਆ ਉਹਨਾਂ ਨੇ ਮਸ਼ੀਨਾਂ ਨੂੰ ਬੰਦ ਕਰਨ ਦੇ ਸਮੇਂ ਜਿਹੜਾ ਸਰਟੀਫਿਕੇਟ ਲਿੱਤਾ ਜਾਂਦਾ ਜਾਂ ਦਿੱਤਾ ਜਾਂਦਾ, ਜਦੋਂ ਮਸ਼ੀਨਾਂ ਤੇ ਸਾਈਨ ਹੁੰਦੇ, ਉਦੋਂ ਕੋਈ ਇਤਰਾਜ਼ ਦਿੱਤਾ ਸੀ? ਕਿਆ ਦੋ ਸੌ ਅਠਾਸੀ ਵਿਧਾਨ ਸਭਾ ਦੇ ਇੰਚਾਰਜਾਂ ਨੇ ਕੋਈ ਇਤਰਾਜ਼ ਦਿੱਤਾ? ਕਿਆ ਹਜ਼ਾਰਾਂ ਕਾਊਂਟਿੰਗ ਏਜੰਟਾਂ ਨੇ ਪੋਲਿੰਗ ਦੇ ਸਮੇਂ, ਪੋਲਿੰਗ ਤੋਂ ਬਾਅਦ, ਕਾਊਂਟਿੰਗ ਦੇ ਸਮੇਂ, ਕਾਊਂਟਿੰਗ ਤੋਂ ਬਾਅਦ ਕੋਈ ਇਤਰਾਜ਼ ਦਿੱਤਾ? ਨਹੀਂ। ਇਹ ਰਾਹੁਲ ਗਾਂਧੀ ਜੀ ਦੀ ਬਚਕਾਨਾ, ਬੇਵਕੂਫਾਨਾ ਬਿਆਨਬਾਜ਼ੀ ਹੈ ਜਿਸ 'ਚ ਦੇਸ਼ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਕਾਂਗਰਸ ਔਰ ਪੀਡੀਪੀ ਵਰਗੇ ਦਲ ਭਾਰਤ, ਭਾਰਤੀਤਾ, ਭਾਰਤੀ ਰਾਸ਼ਟਰਵਾਦ, ਲੋਕਤੰਤਰ ਸੰਸਥਾਵਾਂ ਨੂੰ ਵਿਸ਼ਵ 'ਚ ਬਦਨਾਮ ਕਰਨ ਦਾ ਸ਼ੜਯੰਤਰਕਾਰੀ ਏਜੰਡਾ ਚਲਾ ਰਹੇ ਨੇ। ਪਹਿਲੇ ਤੁਸੀਂ ਮਿਲ ਕੇ ਲੁੱਟਦੇ ਹੋ, ਮਿੱਟ ਲੁੱਟ ਦਾ ਮਾਸਟਰ ਪਲਾਨ ਬਣਾਉਂਦੇ ਹੋ, ਜੋ ਜਨਤਾ ਸਜ਼ਾ ਦਿੰਦੀ ਹੈ ਤੇ ਚੁਣਾਵ ਆਯੋਗ ਤੇ ਕੁਐਸਚਨ ਉਠਾ ਕੇ ਆਪਣੀ ਹਾਰ ਦਾ ਠੀਕਰਾ ਚੁਣਾਵ ਆਯੋਗ ਔਰ ਲੋਕਤੰਤਰ ਤੇ ਪਾਉਂਦੇ ਹੋ। ਇਹ ਘਟੀਆ ਸੋਚ ਹੈ, ਘਟੀਆ ਰਾਜਨੀਤੀ ਹੈ।